ਪਿਛਲੇ ਦਿਨੀ 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ 103ਵਾਂ ਦਿਵਸ ਮਨਾਇਆ। ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਉਹ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਇਕੱਠ ਕਰਦੇ ਨੇ, ਉੱਥੇ ਸੰਬੋਧਨ ਹੁੰਦੇ ਨੇ। ਉਹ ਤਮਾਮ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ, ਲੀਡਰਸ਼ਿਪ ਦੀਆਂ ਹੁਣ ਤੱਕ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਰੀਆਂ ਸੁਖਬੀਰ ਸਿੰਘ ਬਾਦਲ ਜਿਹੜੇ ਮੌਜੂਦਾ ਵਰਤਮਾਨ ਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਰੂਬਰੂ ਹੁੰਦੇ ਨੇ। ਨਾਲੋਂ ਨਾਲ ਉਹ ਆਪਣੀ ਸਰਕਾਰ ਦੇ ਵਿੱਚ ਜਿਹੜੀਆਂ ਗੱਲਾਂ ਵਾਪਰੀਆਂ, ਖਾਸ ਕਰਕੇ ਇੱਕ ਜਿਹੜਾ ਇਹੋ ਜਿਹੀ ਘਟਨਾ ਜਿਹਨੇ ਸਾਰੇ ਹੀ ਸਿੱਖ ਜਗਤ ਨੂੰ ਝੰਜੋੜ ਕੇ ਰੱਖਤਾ ਸੀ, ਉਹ ਸੀ ਬਰਗਾੜੀ ਕਾਂਡ। ਬਰਗਾੜੀ ਕਾਂਡ ਨੂੰ ਲੈ ਕੇ ਉਹ ਮਾਫੀ ਵੀ ਮੰਗਦੇ ਨੇ। ਤਮਾਮ ਤਰ੍ਹਾਂ ਦੀ ਜਿਹੜੀ ਮਾਫੀ ਤੋਂ ਬਾਅਦ ਪ੍ਰਤੀਕਿਰਿਆਵਾਂ ਨੇ ਉਹ ਆ ਰਹੀਆਂ ਨੇ। ਸੋ ਇੱਕ ਤਰੀਕੇ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਸਿੱਖ ਪੋਲਿਟਿਕਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਮਾਫੀ ਮੰਗਣ ਦੇ ਨਾਲ ਇੱਕ ਬੜੀ ਵੱਡੀ ਹਿਲਜੁਲ ਹੈ। ਹਾਲਾਂਕਿ ਜਿਹੜੇ ਸਿਆਸਤਦਾਨ ਸ਼੍ਰੋਮਣੀ ਅਕਾਲੀ ਦਲ ਨੂੰ ਪਿਛਲੇ ਸਮੇਂ ਦੇ ਵਿੱਚ ਅਲਵਿਦਾ ਆਖ ਕੇ ਵੀ ਗਏ, ਉਹਨਾਂ ਦੀ ਵੀ ਆਪਣੀ ਆਪਣੀ ਇਹਦੇ ਤੇ ਰਾਏ ਹੈਗੀ ਹੈ, ਪਰ ਇੱਕ ਤਰੀਕੇ ਦੇ ਨਾਲ ਜੇਕਰ ਦੇਖਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਜਿਸ ਤਰੀਕੇ ਦੀ ਭੂਮਿਕਾ ਹੈਗੀ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਐਕਟੀਵਿਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਹੈ, ਉਹਨੂੰ ਲੈ ਕੇ ਤਮਾਮ ਤਰ੍ਹਾਂ ਦੀ ਜਿਹੜੀ ਰਾਏ ਹੈ ਉਹ ਸਮਾਜ ਦੇ ਵਿੱਚ ਬਣ ਰਹੀ ਹੈ। ਤਾਂ ਇੱਕ ਵਾਰ ਸਿੱਖ ਸਿਆਸਤ ਤੇ ਸਿੱਖ ਜਗਤ ਦੇ ਵਿੱਚ ਉਛਾਲ ਹੈ ਸੁਖਬੀਰ ਸਿੰਘ ਬਾਦਲ ਦੀ ਮਾਫੀ ਲੈ ਕੇ, ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ Lok Ran Channel Punjabi ਦੇ ਸੀਨੀਅਰ ਜਰਨਲਿਸਟ Parminder Singh Raipur ਜੁੜੇ ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਪਰਮਿੰਦਰ ਜੀ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਸਮੇਂ ਦੇ ਵਿੱਚ ਉਹ ਪ੍ਰਧਾਨ ਨੇ। ਬੀਤੇ ਦਿਨੀ 103ਵਾਂ ਦਿਵਸ ਸੀ ਜਿਹੜਾ 100 ਸਾਲ ਤੋਂ ਵੱਧ ਸਮਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੋ ਗਿਆ, ਉਹਦਾ ਮਨਾਇਆ ਗਿਆ ਅੰਮ੍ਰਿਤਸਰ। ਉੱਥੇ ਸੁਖਬੀਰ ਸਿੰਘ ਬਾਦਲ ਜ਼ਿਕਰ ਵੀ ਕਰਦੇ ਨੇ ਕਿ ਸਾਡੀ ਸਰਕਾਰ ਦੇ ਦਰਮਿਆਨ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਮੰਗਦੇ ਹਾਂ, ਤੇ ਅੱਗੇ ਵੀ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਚਾਹੁੰਦੇ ਵੀ ਸੀ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੰਜਾਬ ਪੁਲਿਸ ਹੀ ਕਰੇ, ਤਾਂ ਜਦੋਂ ਪੰਜਾਬ ਪੁਲਿਸ ਦੀ ਗੱਲ ਚੱਲ ਰਹੀ ਸੀ ਉਦੋਂ ਕੇਸ CBI ਨੂੰ ਜਿਹੜਾ ਸੀ ਉਹ ਟਰਾਂਸਫਰ ਕਰਤਾ ਗਿਆ ਸੀ, ਯਾਨੀ ਕਿ ਜਾਂਚ ਦੇ ਵਿੱਚ ਵਿਘਨ ਪਾਈ ਗਈ ਸੀ, ਜਾਂਚ ਕਰਨ ਤੋਂ ਜਿਹੜਾ ਸੀ ਉਹ ਰੋਕਿਆ ਗਿਆ ਸੀ। ਉਹ ਵੱਡਾ ਇੱਕ ਕੇਸ ਹੈ, ਪੰਜਾਬ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਬਰਗਾੜੀ ਕਾਂਡ, ਬਹਿਬਲ ਕਲਾਂ ਗੋਲੀ ਕਾਂਡ ਚੱਲਦਾ। ਹੁਣ ਤੱਕ ਜਿਹੜੀ ਸਿਆਸਤ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਹੈ ਜਾਂ ਕਾਂਗਰਸ ਪਾਰਟੀ ਦੀ ਸਿਆਸਤ ਹੈ, ਅੱਜ ਦੀ ਭਾਵੇਂ ਆਮ ਆਦਮੀ ਪਾਰਟੀ ਦੀ ਸਿਆਸਤ ਹੈ, ਉਹ ਸਾਰੀ ਹੀ ਨਾਲ ਦੀ ਨਾਲ ਸਫ਼ਰ ਕਰ ਰਹੀ ਹੈ 15 ਤੋਂ ਲੈ ਕੇ ਹੁਣ ਅਸੀਂ 24 ਦੇ ਵਿੱਚ ਦਾਖਲ ਹੋਣ ਵਾਲੇ ਹਾਂ। ਮੌਜੂਦਾ ਸਮੇਂ ਦੇ ਵਿੱਚ ਵੀ ਕੁੰਵਰ ਵਿਜੇ ਪ੍ਰਤਾਪ ਨੂੰ ਆਪਾਂ ਲਗਾਤਾਰ ਦੇਖ ਰਹੇ ਹਾਂ, ਉਹ ਵੀ ਸਵਾਲ ਉਠਾ ਰਹੇ ਨੇ ਆਪਣੀ ਸਰਕਾਰ ਦੇ ਉੱਪਰ। ਸ਼੍ਰੋਮਣੀ ਅਕਾਲੀ ਦਲ ਬੁਰੀ ਤਰ੍ਹਾਂ ਫਸੀ ਹੋਈ ਹੈ ਨਾ ਮਾਮਲੇ ਦੇ ਉੱਪਰ। ਕਾਂਗਰਸ ਪਾਰਟੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰਆਂ ਖਾਧੀਆਂ ਸੀ ਤੇ ਅਖੀਰ ਦੇ ਵਿੱਚ ਜਾ ਕੇ ਜਦੋਂ ਮੁੱਖ ਮੰਤਰੀਆਂ ਦੀ ਰੱਦੋ ਬਦਲ ਹੋਈ, ਫੇਰ ਬਦਲ ਹੋਈ, ਉਦੋਂ ਵੀ ਆਹੀ ਗੱਲ ਮੂਹਰੇ ਆ ਗਈ ਸੀ ਬਰਗਾੜੀ ਕਾਂਡ ਨੂੰ ਲੈ ਕੇ। ਸੋ ਇੱਕ ਪੰਜਾਬ ਦੇ ਸੈਂਟੀਮੈਂਟ ਦੇ ਨਾਲ ਜੁੜੀ ਹੋਈ ਇਹ ਗੱਲ ਹੈ। ਸੋ ਸੁਖਬੀਰ ਸਿੰਘ ਬਾਦਲ ਨੇ ਕੱਲ ਆਪਣੀ ਸਰਕਾਰ ਦੇ ਵਿੱਚ ਕਿਹਾ ਕਿ ਅਸੀਂ ਨਾਕਾਮ ਰਹੇ ਹਾਂ, ਅਸੀਂ ਮਾਫੀ ਮੰਗਦੇ ਹਾਂ। ਜੀ
ਬਿਲਕੁਲ, ਜਿਹੜੀ ਮਾਫੀ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਮਾਫੀ ਇਕੱਲਾ ਉਸ ਕਾਂਡ ਵਾਸਤੇ ਨਹੀਂ ਆਪਾਂ ਕਹਿ ਸਕਦੇ ਕਿ ਤੇ ਬਾਕੀ ਜਿਹੜੇ ਅਕਾਲੀ ਦਲ ਤੋਂ ਬਰੇ ਹੋ ਗਏ ਆ ਜਾਂ ਅਕਾਲੀ ਦਲ ਨੂੰ ਇਕੱਠਿਆਂ ਕਰਨ ਵਾਸਤੇ ਜਾਂ ਸਿਆਸਤ ਵਿੱਚ ਦੁਬਾਰਾ ਆਉਣ ਵਾਸਤੇ ਇਹ ਮਾਫੀ ਕਿਤੋਂ ਮੰਗੀ ਗਈ ਹੈ, ਕਿਉਂ ਮੰਗੀ ਗਈ ਹੈ, ਇਸ ਬਾਰੇ ਤਾਂ ਜ਼ਿਆਦਾ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਜਾਂ ਉਹਨਾਂ ਦੇ ਕੋਈ ਨੇੜਤਾ ਦੇ ਬੰਦੇ ਹੋਣਗੇ ਉਹ ਦੱਸ ਸਕਦੇ ਆ। ਅਸਲ ਦੇ ਵਿੱਚ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ ਉਹ ਤਾਂ ਇਹੀ ਆਉਂਦੀ ਹੈ ਕਿ ਜਿਹੜਾ ਉੱਥੇ ਬਰਗਾੜੀ ਵਿਖੇ ਵਾਪਰਿਆ ਉਹਦੇ ਕਰਕੇ ਕਾਂਗਰਸ ਆਈ ਤੇ ਕਾਂਗਰਸ ਦਾ ਜਾਣਾ ਵੀ ਉਹਦੇ ਕਰਕੇ ਮੰਨਿਆ ਜਾਂਦਾ ਹੈ। ਅਕਾਲੀਆਂ ਦਾ ਤਾਂ ਮੰਨਿਆ ਹੀ ਜਾਂਦਾ ਨਾ, ਉਹ ਤਾਂ ਤੈਅ ਹੀ ਸੀ ਕਿ ਇਹਨਾਂ ਦੀ ਸਰਕਾਰ ਵੇਲੇ ਆਹ ਕੁਛ ਵਾਪਰਿਆ ਤੇ ਇਹਨਾਂ ਨੇ ਸਹੀ ਸਮੇਂ ਤੇ ਕਹਿ ਲਓ ਕਿ ਸਟੈਪ ਨਹੀਂ ਲਿਆ, ਜਾਂ ਉਸ ਟਾਈਮ ਜੋ ਸਰਕਾਰ ਦੇ ਹੁੰਦਿਆਂ ਜੋ ਕੁਛ ਕਰ ਸਕਦੇ ਸੀ ਔਰ ਅਕਾਲੀ ਸਰਕਾਰ ਕਰ ਸਕਦੀ ਸੀ, ਖਾਸ ਕਰ ਪੰਥਕ ਪਾਰਟੀ ਹੋਣ ਦਾ ਜਿਹਨੇ ਲੇਬਲ ਲਾਇਆ ਹੋਇਆ, ਪੰਥ ਦੀ ਪਾਰਟੀ ਕਿਹਾ ਜਾਂਦਾ, ਪੰਥ ਸਮਝਿਆ ਜਾਂਦਾ ਜਿਹਨੂੰ, ਜਿਹਦੀ ਇੱਕ ਆਵਾਜ਼ ਦੇ ਉੱਤੇ ਪੂਰਾ ਸਿੱਖ ਜਗਤ ਕਹਿ ਲਓ ਇੱਕ ਤਰ੍ਹਾਂ ਨਾਲ ਇਕੱਠਾ ਹੋਣ ਦੀ ਆਪਾਂ ਕਹਿ ਲਓ ਕਿ ਹੈਸੀਅਤ ਰੱਖਦਾ ਇਹ ਦਲ, ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚ ਹੈ, ਇੰਨੇ ਪੁਰਾਣਾ ਆਪਾਂ ਕਹਿ ਲਓ ਸਿੱਖ ਮਸਲਿਆਂ ਦੇ ਉੱਤੇ ਰਾਜਨੀਤੀ ਕਰਦਾ ਆਇਆ ਇਹ ਦਲ। ਤਾਂ ਇਹਦੀ ਸਰਕਾਰ ਹੋਵੇ, ਸੱਤਾ ਇਹਨਾਂ ਦੇ ਕੋਲ ਹੋਵੇ, ਪਾਵਰ ਦੇ ਵਿੱਚ ਇਹ ਬੈਠੇ ਹੋਣ, ਸੈਂਟਰ ਦੇ ਵਿੱਚ ਇਹਨਾਂ ਦੀ ਭਾਈਵਾਲੀ ਹੋਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਏਦਾਂ ਦਾ ਮਸਲਾ ਆ ਗਿਆ ਹੋਵੇ, ਉੱਥੇ ਇਹਨਾਂ ਦੀ ਕਿਹੜੀ ਐਸੀ ਮਜਬੂਰੀ ਸੀ, ਕਿਹੜੀ ਐਸੀ ਆਪਾਂ ਕਹਿ ਲਓ ਕਿ ਇਹਨਾਂ ਦੀ ਉੱਪਰ ਸਿਰ ਦੇ ਉੱਪਰ ਡੰਡਾ ਰੱਖਿਆ ਹੋਇਆ ਸੀ ਕਿਸੇ ਨੇ ਕਿ ਇਹ ਉਸ ਮਸਲੇ ਨੂੰ ਵੀ ਲਟਕਾ ਕੇ ਦੇਖਣ ਲੱਗ ਗਏ, ਅੱਜ ਮਾਫੀ ਮੰਗਣ ਲੱਗ ਗਏ। ਪਹਿਲੀ ਤਾਂ ਗੱਲ ਇਹ ਹੈ ਕਿ ਮਾਫੀ ਉੱਥੇ ਮੰਗੀ ਜਾਂਦੀ ਹੈ ਜਿੱਥੇ ਕਿਤੇ ਪਤਾ ਹੋਵੇ ਕਿ ਸਾਡੀ ਸ਼ਮੂਲੀਅਤ ਕਿਤੇ ਨਾ ਕਿਤੇ ਹੈਗੀ ਹੈ, ਅਸੀਂ ਐਗਜ਼ਿਸਟ ਕਰ ਰਹੇ ਹਾਂ ਇਸ ਗਲਤੀ 'ਚ ਜਾਂ ਇਸ ਗੁਨਾਹ 'ਚ ਕਿਤੇ ਵੀ। ਤਾਂ ਉਹ ਮੈਂ ਇਕੱਲਾ ਇਹ ਮਸਲਾ ਤਾਂ ਉਭਾਰ ਰਿਹਾ, ਇਹਦੇ ਨਾਲ ਹੀ ਸਾਰਾ ਕੁਝ ਜੁੜਿਆ ਹੋਇਆ ਹੈ ਨਾ। ਤੇ ਇਹ ਜਦੋਂ ਉੱਥੇ ਘਟਨਾ ਵਾਪਰੀ ਹੈ, ਜੂਨ ਦਾ ਮਹੀਨਾ ਸੀਗਾ 2015 ਦੇ ਵਿੱਚ, ਜਦੋਂ ਮਹਾਰਾਜ ਦੇ ਸਰੂਪ ਚੋਰੀ ਹੋਣ ਦੀ ਗੱਲ ਆਉਂਦੀ ਆ, ਫਿਰ ਪੋਸਟਰ ਲੱਗਦੇ ਆ, ਫਿਰ ਚੈਲੰਜ ਕਰਿਆ ਜਾਂਦਾ ਹੈ ਹਨਾ, ਫਿਰ ਬੇਅਦਬੀਆਂ ਦਾ ਮਸਲਾ ਹੁੰਦਾ, ਅੱਗੇ ਜਾ ਕੇ ਅਕਤੂਬਰ ਦੇ ਨੇੜੇ ਤੇੜੇ ਜਾ ਕੇ ਸਤੰਬਰ ਦਾ ਮਹੀਨਾ ਵੀ ਲੰਘ ਜਾਂਦਾ, ਫਿਰ ਪਰਚੇ ਹੁੰਦੇ ਨੇ। ਤੇ ਉਹ ਇੰਨਾ ਡਿਲੇ ਕਿਉਂ ਕਰਿਆ ਜਾਂਦਾ? ਜਦੋਂ ਚੋਰੀ ਹੋਏ ਆ, ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ, ਉਦੋਂ ਹੀ ਐਕਸ਼ਨ ਕਿਉਂ ਨਹੀਂ ਲਿਆ ਗਿਆ?
ਗੱਲ ਤਾਂ ਇੱਥੇ ਜਾ ਕੇ ਖੜ ਜਾਂਦੀ ਹੈ, ਇੰਨਾ ਸਮਾਂ ਕਿਉਂ? ਫਿਰ ਕਹਿੰਦੇ ਜੀ ਸੀਬੀਆਈ ਕੋਲ ਜਾਂਚ ਚਲੀ ਗਈ। ਸੀਬੀਆਈ ਕੋਲ ਜਾਂਚ ਜਾਣ ਦਾ ਮਸਲਾ ਕਿਉਂ ਬਣਿਆ? ਕਿਉਂ ਸੀਬੀਆਈ ਕੋਲ ਦਿੱਤੀ ਜਾਂਚ? ਇਹਨਾਂ ਨੇ ਤਾਂ ਜਿੱਥੇ ਤੱਕ ਮੇਰਾ ਖਿਆਲ ਹੈ, ਹੋ ਸਕਦਾ ਮੈਂ ਕਿਤੇ ਕੁਤਾਹੀ ਵੀ ਕਰ ਰਿਹਾ ਹੋਵਾਂ, ਉਹ ਜਿਹੜਾ ਕਮਿਸ਼ਨ ਬਿਠਾਇਆ ਸੀ, ਜੋਰਾ ਸਿੰਘ ਕਮਿਸ਼ਨ ਸੀ ਸ਼ਾਇਦ, ਉਹਨਾਂ ਦੀ ਰਿਪੋਰਟ ਲੈਣ ਤੋਂ ਵੀ ਅਕਾਲੀ ਦਲ ਨੇ ਇਨਕਾਰ ਕਰਿਆ ਸੀਗਾ ਮੇਰੇ ਖਿਆਲ।
ਜੀ, ਸਭ ਤੋਂ ਪਹਿਲਾਂ ਜੀ।
ਤੇ ਉਹ ਚੀਜ਼ ਕਿੱਥੇ ਫਿਰ, ਉਹਦਾ ਜਵਾਬ ਕੌਣ ਦਊਗਾ? ਕਿਉਂ ਨਹੀਂ ਲਿੱਤੀ ਗਈ? ਕਿਹੜੇ ਬੰਦੇ ਸੀ? ਅੱਛਾ ਚਲੋ, ਜੋ ਹੋਰ ਸਾਰਾ ਕੁਝ ਛੱਡ ਦਈਏ ਆਪਾਂ, ਇੱਕ ਮੰਨ ਲਈਏ, ਜਿਹੜੇ ਬੰਦੇ ਉੱਥੇ ਬੈਠ ਕੇ ਸੰਘਰਸ਼ ਕਰ ਰਹੇ ਸੀ ਕਹਿ ਲਓ, ਐਜੀਟੇਸ਼ਨ ਕਰ ਰਹੇ ਸੀ ਕਹਿ ਲਓ, ਜਾਂ ਜਿਨ੍ਹਾਂ ਨੇ ਰਸਤਾ ਰੋਕਿਆ ਸੀ ਜਾਂ ਉੱਥੇ ਧਰਨਾ ਲਾਇਆ ਹੋਇਆ ਸੀ, ਉਹਨਾਂ ਦੇ ਉੱਤੇ ਗੋਲੀ ਚਲਾਉਣ ਦਾ ਮਤਲਬ ਕੀ ਸੀਗਾ? ਉਹਨਾਂ ਨੂੰ ਉੱਥੋਂ ਖਦੇੜਨ ਦਾ ਮਤਲਬ ਕੀ ਸੀਗਾ? ਗੱਲ ਤਾਂ ਇਹ ਸੀ ਕਿ ਉੱਥੇ ਜਾਂਦੇ, ਗ੍ਰਹਿ ਮੰਤਰੀ ਜਾਂਦਾ, ਉਪ ਮੁੱਖ ਮੰਤਰੀ ਜਾਂਦਾ, ਮੁੱਖ ਮੰਤਰੀ ਜਾਂਦਾ, ਉਹਨਾਂ ਦੇ ਕੋਲ ਬੈਠਦਾ, ਉਹਨਾਂ ਨੂੰ ਦੱਸਦਾ ਕਿ ਮੈਂ ਤੁਹਾਡੇ 'ਚ ਹਾਂ ਇਸ ਮਸਲੇ 'ਚ, ਮੈਂ ਤਾਂ ਤੁਹਾਡੇ ਵਰਗਾ ਹਾਂ ਇੱਥੇ, ਮੈਂ ਸੰਗਤ ਦੇ ਰੂਪ 'ਚ ਆਇਆ, ਮੈਂ ਤਾਂ ਸੰਗਤ ਦੇ ਵਿੱਚ ਬੈਠ ਕੇ ਮਸਲਾ ਵਿਚਾਰਨ ਆਇਆ, ਮੈਂ ਕੋਈ ਮੁੱਖ ਮੰਤਰੀ ਨਹੀਂ ਬਣ ਕੇ ਆਇਆ ਜਾਂ ਮੈਂ ਕੋਈ ਉਪ ਮੁੱਖ ਮੰਤਰੀ ਨਹੀਂ ਬਣ ਕੇ ਆਇਆ। ਇਹ ਮਸਲਾ ਕਿਸੇ ਇੱਕ ਦਾ ਨਹੀਂ ਹੈਗਾ, ਇਹ ਸਾਡਾ ਆਪਣਾ ਸਾਰਿਆਂ ਦਾ ਮਸਲਾ ਹੈ। ਆਓ ਦੱਸੋ ਕੀ ਕਰਨਾ ਆਪਾਂ ਕਰੀਏ। ਇਹ ਗੱਲ ਸੀਗੀ ਉੱਥੇ ਹੋਣੀ। ਅੱਜ ਮਾਫੀ ਮੰਗਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਜੇ ਆਹ ਕੁਝ ਕਰਿਆ ਹੁੰਦਾ ਉੱਥੇ। ਇੰਨਾ ਸਮਾਂ, ਇੰਨੇ ਮਹੀਨੇ ਬੀਤੇ ਉਸ ਚੀਜ਼ ਨੂੰ, ਤੁਸੀਂ ਚੈਲੰਜ ਤੱਕ ਅਸੈਪਟ ਕਰ ਰਹੇ ਹੋ, ਉਹਨਾਂ ਦਾ ਅਸੈਪਟ ਕਰਨ ਦੇ ਰਹੇ ਹੋ, ਫਿਰ ਗੋਲੀ ਚਲਵਾਈ ਜਾ ਰਹੀ ਹੈ। ਚਾਹੇ ਤੁਸੀਂ ਆਰਡਰ ਦਿੱਤਾ ਜਾਂ ਨਾ ਦਿੱਤਾ ਵੱਖਰੀ ਗੱਲ ਹੈ, ਉੱਥੇ ਗੋਲੀ ਚਲਾਉਣ ਦੀ ਨੌਬਤ ਕੀ ਆਈ? ਉਹਨਾਂ ਨੂੰ ਕਿਉਂ ਖਦੇੜਨਾ ਚਾਹੁੰਦੇ ਸੀਗੇ ਤੁਸੀਂ? ਜੇ ਉਹ ਸ਼ਾਂਤ ਵੀ ਬੈਠੇ ਸੀਗੇ ਤਾਂ ਬੈਠੇ ਰਹਿਣ ਦਿੰਦੇ, ਉਹ ਤਾਂ ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਜਾ ਕੇ ਤੁਸੀਂ ਸਗੋਂ ਉਹਨਾਂ ਨੂੰ ਜਾ ਕੇ ਦੱਸਣਾ ਸੀ ਕਿ ਸਰਕਾਰ ਵੱਲੋਂ ਇਹ ਕਦਮ ਚੱਕੇ ਜਾ ਰਹੇ ਹੈ, ਤੁਸੀਂ ਘਬਰਾਓ ਨਾ, ਅਸੀਂ ਆਉਣਾ। ਹੁਣ ਕਹਿੰਦੇ ਸਾਡੀ ਸਰਕਾਰ ਆਉਣ ਤੋਂ ਅਸੀਂ ਜਿਹੜੇ ਮੁੱਖ ਦੋਸ਼ੀ ਨੇ, ਅਸਲੀ ਚ ਦੋਸ਼ੀ ਨੇ, ਉਹਨਾਂ ਨੂੰ ਅੰਦਰ ਕਰ ਦਾਂਗੇ। ਉਦੋਂ ਕਿਉਂ ਨਹੀਂ ਕਰੇ? ਹੁਣ ਕਿੱਥੋਂ ਪਤਾ ਲੱਗ ਜੂਗਾ ਤੁਹਾਨੂੰ ਦੋਸ਼ੀ ਹੈ ਵੀ ਉਹ ਦੋਸ਼ੀ ਨੇ ਬਈ? ਉਦੋਂ ਜਦੋਂ ਸੱਤਾ ਦੇ ਵਿੱਚ ਸੀਗੇ ਉਦੋਂ ਤੁਹਾਨੂੰ ਪਤਾ ਨਹੀਂ ਲੱਗਿਆ, ਹੁਣ ਦੁਬਾਰੇ ਸਰਕਾਰ ਬਣਾਉਣ ਵਾਸਤੇ ਇਹ ਫੇਰ ਟਕਵੰਜ ਰਚ ਲਿਆ। ਜਾਣੀ ਕਹਿਣ ਦਾ ਭਾਵ ਹੈ ਕਿ ਇਹ ਜਿੱਦਾਂ ਪਹਿਲਾਂ ਕਾਂਗਰਸੀਆਂ ਨੇ ਜਾਂ ਹੁਣ ਫੇਰ ਅਕਾਲੀ ਦਲ ਆ ਗਿਆ, ਉਹ ਵੀ ਕਹਿੰਦੇ ਮੈਂ ਇਹਦੇ ਸਿਆਸਤ ਕਰਕੇ ਦੇਖ ਲਾਂ। ਉਹ ਪੈਰ ਨਹੀਂ ਲੱਗ ਰਹੇ ਜਦੋਂ ਪਾਰਟੀਆਂ ਦੇ ਨਾ ਲੋਕ ਕੰਮਾਂ ਨੂੰ ਦੇਖਣ ਲੱਗ ਗਏ, ਲੋਕ ਜਾਣਨ ਲੱਗ ਗਏ, ਲੋਕ ਸਵਾਲ ਕਰਨ ਲੱਗ ਗਏ, ਸਾਰਿਆਂ ਨੂੰ ਹੀ ਕਰ ਰਹੇ ਨੇ। ਮੈਂ ਕਿਸੇ ਅਕਾਲੀ ਦਲ ਦੀ ਇੱਕ ਦੀ ਨਹੀਂ ਗੱਲ ਕਰ ਰਿਹਾ। ਉਹ ਫਿਰ ਹੁਣ ਉਹਨਾਂ ਨੂੰ ਮੁੱਦਾ ਨਹੀਂ ਮਿਲ ਰਿਹਾ ਤੇ ਇਹ ਮੁੱਦਾ ਆ ਗਿਆ ਹੁਣ ਜੀ ਮਾਸੀ ਅਸੀਂ ਤਾਂ ਮਾਫੀ ਮੰਗ ਲਈ, ਹੁਣ ਪੰਥ ਮਾਫ ਕਰ ਦਵੇ ਵੀ। ਜਦੋਂ ਤੁਹਾਡੇ ਕੋਲ ਸਭ ਕੁਝ ਸੀ ਉਦੋਂ ਕੀਤਾ ਨਹੀਂ। ਹੁਣ ਚਲੋ ਅਸਲ 'ਚ ਗੱਲ ਤਾਂ ਇਹ ਵੀ ਹੈ ਨਾਲ ਜੁੜ ਗਈ ਹੁਣ ਵੀ ਜਿਹੜੇ ਅਕਾਲੀ ਦਲ ਤੋਂ ਬਾਹਰ ਹੋ ਗਏ ਆ ਉਹਨਾਂ ਨੂੰ ਜੋੜ ਲਿਆ ਜਾਵੇ, ਸੰਗਠਿਤ ਜਿਹੜਾ ਕਰ ਲਿਆ ਜਾਵੇ, ਸੰਗਠਨ ਨੂੰ ਹੋਰ ਮਜ਼ਬੂਤ ਕਰ ਲਿਆ ਜਾਵੇ।
ਸਰਕਾਰ ਬਣਾਉਣੀ ਚਾਹੁੰਦੇ ਆ ਨਾ। ਹੁਣ ਢੀਂਡਸਾ ਗਰੁੱਪ ਨੇ ਛਾਲ ਮਾਰੀ ਇੱਕਦਮ, ਉਹ ਕਹਿੰਦਾ ਬਹੁਤ ਵਧੀਆ ਗੱਲ ਹੋ ਗਈ, ਅਸੀਂ ਮੀਟਿੰਗ ਸੱਦ ਲਈ, ਅਸੀਂ ਵਿਚਾਰ ਕਰਾਂਗੇ। ਯਾਨੀ ਕਿ ਐਦਾਂ ਦੇ ਚਾਹੁੰਦੇ ਹੀ ਸੀਗੇ ਗਰੁੱਪ ਬੈਠੇ ਨੇ ਜਿਹੜੇ ਵੀ ਇੱਕਦਮ ਅਸੀਂ ਜਾ ਕੇ ਬਾਦਲਾਂ ਦੇ ਨਾਲ ਹੱਥ ਮਿਲਾ ਲਈਏ, ਸਾਨੂੰ ਫੇਰ ਸੱਤਾ ਦੇ ਵਿੱਚ ਆਈਏ, ਸਾਨੂੰ ਫੇਰ ਕੁਝ ਮਿਲ ਜੇ। ਗੱਲ ਤਾਂ ਇਹ ਇੱਥੇ ਮੈਂ ਤਾਂ ਇਹੀ ਗੱਲ ਕਰਦਾ ਕਿ ਸੱਤਾ ਦੀ ਭੁੱਖ ਹੈ ਜਿਹੜੀ ਉਹ ਬੋਲ ਰਹੀ ਹੈ, ਇੱਥੇ ਕੋਈ ਹੋਰ ਕੁਝ ਨਹੀਂ ਹੈਗਾ, ਕਿਸੇ ਨੇ ਕੁਝ ਨਹੀਂ ਦੇਣਾ। ਇਹ ਮੁੱਦਾ ਬਣ ਗਿਆ ਜਿਵੇਂ 84 ਮੁੱਦਾ ਆ, SYL ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਆ, ਪੰਜਾਬੀ ਬੋਲਦੇ ਇਲਾਕੇ ਮੁੱਦਾ ਆ, ਪਾਣੀਆਂ ਦਾ ਮੁੱਦਾ ਹੈ। ਏਦਾਂ ਬੇਅਦਬੀ ਕਾਂਡ ਇੱਕ ਮੁੱਦਾ ਬਣ ਕੇ ਰਹਿ ਗਿਆ। ਇਹ ਸਿਆਸੀ ਮੁੱਦਾ ਹੈ, ਸਿਆਸਤ ਹੋਣ ਲੱਗ ਗਈ ਇਹਦੇ ਤੇ, ਹੋਰ ਹੋਣਾ ਕੁਛ ਨੀ ਗਾ। ਇਸ ਸਰਕਾਰ ਦੇ ਵਿੱਚ ਬੈਠਾ ਬੰਦਾ ਜਿਹੜਾ MLA ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਆਪ ਰੌਲਾ ਪਾਉਂਦਾ ਹੈ, ਉਹ ਖੁਦ ਕਹਿੰਦਾ ਕਿ ਨਹੀਂ ਹੋਣਾ ਮਸਲਾ ਹੱਲ, ਤੇ ਉਹਨਾਂ ਨੂੰ ਜ਼ਿਆਦਾ ਪਤਾ ਹੈ, ਉਹ ਉਸ ਚੀਜ਼ ਦਾ ਹਿੱਸਾ ਰਹੇ ਹੈ ਜਿਸਨੇ ਕੋਈ ਚੀਜ਼ ਕੱਢ ਕੇ ਸਾਹਮਣੇ ਰੱਖਣੀ ਹੈ ਕੋਰਟ ਦੀ, ਪੁਲਿਸ ਦਾ ਹਿੱਸਾ ਰਹੇ ਹੈ ਉਹ, ਉਹਨਾਂ ਨੂੰ ਪਤਾ ਹੈ ਕਿੱਥੇ ਕੀ ਹੋਣਾ, ਕਿੱਥੇ ਕੀ ਹੋਣਾ ਚਾਹੀਦਾ ਸੀ ਜਾਂ ਕਿੱਥੇ ਕੀ ਹੋਏਗਾ ਅੱਗੇ, ਉਹ ਜ਼ਿਆਦਾ ਸਮਝਦੇ ਆ। ਉਹ ਕਹਿ ਰਹੇ ਕੁਛ ਨਹੀਂ ਹੋਣਾ। ਤੇ ਇਹ ਚੀਜ਼ਾਂ ਕਦੋਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਇਹ ਕੱਲ੍ਹ ਨੂੰ ਜੇ ਸੱਤਾ ਵਿੱਚ ਆਏ ਇਹਨਾਂ ਨੇ ਫਿਰ ਇਨਸਾਫ ਦੇ ਦੇਣਾ, ਜਾਂ ਨਾਲੇ ਇਨਸਾਫ ਕੀ ਦੇਣਗੇ, ਕਿਹਨੂੰ ਫੜਨਗੇ ਦੱਸਣ, ਇਹ ਅਸਲ ਦੋਸ਼ੀ ਕੌਣ ਹੈ, ਕੌਣ ਬਚਾ ਰਿਹਾ ਉਹਨੂੰ ਦੱਸਣ। ਇਹ ਹੁਣ ਤਾਂ ਦੱਸ ਸਕਦੇ ਆ, ਸੱਤਾ ਤੋਂ ਬਾਹਰ ਨੇ, ਹੁਣ ਦੱਸਣ ਸਰਕਾਰ ਨੂੰ ਵੀ ਕਰੋ ਕਾਰਵਾਈ, ਆਹ ਦੇਖੋ ਚੱਕੋ ਸਬੂਤ ਅਸੀਂ ਕੱਢ ਲਏ, ਸਾਡੇ ਕੋਲ ਉਸ ਟਾਈਮ ਨਹੀਂ ਨਿਕਲੇ, ਹੁਣ ਕੱਢੇ ਅਸੀਂ ਸਬੂਤ, ਆਹ ਫੜੋ ਚੱਕੋ ਅੰਦਰ ਕਰੋ ਨਾ, ਦੱਸ ਦੇਣ ਕੌਣ ਨੇ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦਾ ਮਾਮਲਾ ਹੈ, ਮਸਲਾ ਹੈ, ਇਹ ਕਿਹੜਾ ਕਿਸੇ ਦਾ ਨਿੱਜੀ ਹੈ ਜਾਂ ਪ੍ਰਾਈਵੇਟ ਕਿਸੇ ਨੂੰ ਕਹਿ ਦਈਏ, ਇੰਡੀਵਿਜੂਅਲ ਤਾਂ ਹੈ ਹੀ ਨਹੀਂ ਹੈ, ਵਿਅਕਤੀਗਤ ਥੋੜੀ ਹੈ। ਕਹਿ ਦੇਣ, ਦੱਸਣ, ਚੁਕਵਾ ਦੇਣ, ਨਾਲ ਹੋ ਕੇ ਕਰਨ ਕਾਰਵਾਈ, ਨਾਲ ਲੋਕ ਤਾਂ ਨਾਲ ਰੜੀ ਜਾਣਗੇ। ਆ ਮਾਫੀਆਂ ਮੰਗ ਕੇ ਤਾਂ ਨਹੀਂ ਸੱਤਾ ਵਿੱਚ ਆਇਆ ਜਾਂਦਾ ਜੀ।
ਜੀ ਪਰਮਿੰਦਰ ਜੀ, ਇੱਕ ਗੱਲ ਹੈ, ਸਾਰੀ ਹੀ ਪਾਰਟੀਆਂ ਕਹਿੰਦੀਆਂ ਨੇ, ਕਈ ਕਹਿੰਦੀਆਂ ਨਹੀਂ ਹੈਗੀਆਂ, ਅਟਕ ਜਾਂਦੀਆਂ ਨੇ। ਕੱਲ੍ਹ ਸੁਖਬੀਰ ਬਾਦਲ ਨੇ ਤਾਂ ਉਹ ਗੱਲ ਕਹੀ ਹੈ। ਇਹ ਗੱਲ ਪਤਾ ਨਹੀਂ ਪੰਜਾਬ ਨੂੰ ਦੇਖ ਨਹੀਂ ਰਹੀ, ਪੰਜਾਬ ਦੇਖਣਾ ਚਾਹੁੰਦਾ ਨਹੀਂ, ਜਾਂ ਪੰਜਾਬ ਦੇ ਪੰਜਾਬੀਆਂ ਦੀ ਗੱਲ ਸਮਝ ਦੇ ਵਿੱਚ ਨਹੀਂ ਆ ਰਹੀ। ਸੁਖਬੀਰ ਬਾਦਲ ਦੀ ਜਿੱਥੇ ਸਪੀਚ ਖਤਮ ਹੁੰਦੀ ਹੈ, ਉਸ ਤੋਂ ਕੁਛ ਪਹਿਲਾਂ ਉਹ ਸ਼ਬਦ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਤਾਕਤਾਂ ਨੇ ਸਾਨੂੰ ਉੱਥੇ ਜਾਣ ਨਹੀਂ ਦਿੱਤਾ, ਯਾਨੀ ਕਿ ਤਾਕਤਾਂ ਨੇ ਇਨਸਾਫ ਦਵਾਉਣ ਨਹੀਂ ਦਿੱਤਾ ਗਿਆ। ਕਿਹੜੀ ਸਰਕਾਰ ਹੈ, ਕਿਹੜਾ ਇਹੋ ਜਿਹਾ ਸਿਆਸਤਦਾਨ ਹੈ, ਇੰਨੇ ਨਿਆਣੇ ਤਾਂ ਨਹੀਂ ਇਹ ਹੈਗੇ, ਕੋਈ ਵੀ ਸਿਆਸਤਦਾਨ ਹੈ, ਉਹਨੂੰ ਵੀ ਪਤਾ ਕਿ ਜੇਕਰ ਅਸੀਂ ਸਾਰੇ ਮਾਮਲੇ ਹੱਲ ਕਰਾਂਗੇ ਤਾਂ ਅਸੀਂ ਅਗਲੇ ਵਾਰ ਸਰਕਾਰ ਦੇ ਵਿੱਚ ਆ ਜਾਵਾਂਗੇ। ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਆਪ ਹੋ ਗਈ, ਬਸਪਾ ਹੋ ਗਈ, ਲੈਫਟ ਰਾਈਟ ਵਿੰਗ ਕੋਈ ਵੀ ਹੋ ਗਏ, ਜਿਹੜੇ ਸੱਤਾ ਦੇ ਵਿੱਚ ਰਹੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਜੇਕਰ ਅਸੀਂ ਯਾਰ ਮਾਮਲੇ ਹੱਲ ਕਰ ਦਾਂਗੇ ਅਸੀਂ ਸੱਤਾ ਦੇ ਵਿੱਚ ਆ ਜਾਵਾਂਗੇ। ਫਿਰ ਪੰਜਾਬ ਕਿਉਂ ਨਹੀਂ ਉਹ ਚੀਜ਼ ਦੇਖ ਪਾ ਰਿਹਾ, ਜਾਂ ਪੰਜਾਬ ਦੇ ਉੱਪਰ ਦੀ ਉਹ ਚੀਜ਼ ਹੈ ਕਿ ਕਿਹੜੀ ਤਾਕਤ ਹੈ ਜਿਹੜੀ ਪੰਜਾਬ ਦੇ ਵਿੱਚ ਇਨਵੋਲਵ ਹੈ, ਇਹਨਾਂ ਨੂੰ ਅੱਗੇ ਵਧਣ ਨਹੀਂ ਦੇ ਰਹੀ। ਮੰਨ ਲਓ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਕੈਪਟਨ ਅਮਰਿੰਦਰ ਦੀ ਸਰਕਾਰ ਰਹਿ ਕੇ ਚਲੀ ਗਈ, ਕਿੰਨੇ ਪੰਜਾਬ ਦੇ ਰੇਅਰ ਸੋਸ਼ਲ ਇਸ਼ੂ ਵੀ ਹੈਗੇ ਨੇ। ਚਲੋ ਇਹ ਤਾਂ ਆਪਾਂ ਮੰਨ ਲਈਏ ਕਿ ਧਰਮ ਦਾ ਇਸ਼ੂ ਹੈ, 100 ਇਹਦੇ 'ਚ ਡਿੱਕੇ ਆਉਣਗੇ, ਨਹੀਂ ਇਹ ਸਿਰੇ ਜਾ ਸਕਦੇ, ਨਹੀਂ ਏਡੀ ਸਮਰੱਥਾ ਹੈਗੀ ਇਹਨਾਂ ਦੀ, ਕੋਈ ਵੀ ਲੀਡਰ ABC। ਹੋਰ ਇਸ਼ੂ ਵੀ ਹੈਗੇ ਨੇ। ਕਿਹੜੀ ਉਹ ਵੱਡੀ ਤਾਕਤ ਹੈ, ਕਿਉਂ ਨਹੀਂ ਪੰਜਾਬ ਉੱਥੇ ਤੱਕ ਜਾ ਪਾ ਰਿਹਾ ਕਿ ਜਿਹੜੀ ਤਾਕਤ ਇਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ ਸਿਆਸਤਦਾਨਾਂ ਨੂੰ? ਵੱਡਾ ਇੱਕ ਸਵਾਲ ਪੈਦਾ ਹੁੰਦਾ ਕਿ ਕਿਸੇ ਬਾਹਰਲੀ ਕਿਸੇ ਤਾਕਤ ਦੀ ਪੰਜਾਬ ਦੀ ਪੋਲੀਟੀਕਲ ਜਿਹੜੀ ਲੀਡਰਸ਼ਿਪ ਹੈ ਇਹਦੇ 'ਚ ਉਹਦਾ ਇੱਕ ਤੁਸੀਂ ਐਂ ਕਹਿ ਲਓ ਕਿ ਰੁਕਾਵਟ ਬਣੀ ਹੋਈ ਹੈ ਉਹ ਚੀਜ਼, ਜਾਂ ਕਿਸੇ ਤਰੀਕੇ ਦੇ ਨਾਲ ਕੰਟਰੋਲ ਕੀਤਾ ਹੋਇਆ, ਹਾਈਜੈਕ ਕੀਤੀ ਹੋਈ ਹੈ ਪੰਜਾਬ ਦੀ ਪੂਰੀ ਪੋਲੀਟਿਕਸ ਕਿਸੇ ਨੇ ਕਿ ਅੱਗੇ ਵਧਣ ਤੋਂ ਨਹੀਂ ਆਪਣੇ ਲੋਕਾਂ ਦੇ ਉੱਥੇ ਜਾਣ ਦੇ ਲਈ। ਗੱਲ ਸਾਰੀ ਉੱਥੇ ਦੀ ਉੱਥੇ ਹੀ ਖੜੀ ਹੈ, ਪਰਨਾਲਾ ਉੱਥੇ ਦਾ ਉੱਥੇ ਹੀ ਹੈ, ਅੱਜ ਦਾ ਨਹੀਂ 15 ਸਾਲ ਦੀ ਇਹ ਗੱਲ ਹੋ ਗਈ।
ਮਜਿੰਦਰ ਜੀ, ਇਹ ਲੁਕੀ ਛੁਪੀ ਤਾਂ ਗੱਲ ਹੈ ਹੀ ਨਹੀਂ ਇਹਦੇ 'ਚ। ਦਿੱਲੀ ਤੋਂ ਕੰਟਰੋਲ ਚੱਲਦਾ ਹੈ। ਇਹ ਜਿਹੜੀਆਂ ਰੀਜਨਲ ਪਾਰਟੀਆਂ ਨੇ, ਜਿਨ੍ਹਾਂ ਨੂੰ ਇਹ ਪੰਜਾਬ ਦੀ ਗੱਲ ਕਰ ਰਹੇ ਆਪਾਂ, ਬਾਕੀ ਸਟੇਟਸ ਦੀ ਗੱਲ ਨਹੀਂ ਕਰਦੇ ਕਿਸੇ ਦੀ। ਉਹ ਜਿਹੜੀਆਂ ਰੀਜਨਲ ਪਾਰਟੀਆਂ ਨੇ, ਇਹ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਹੋਣ ਦਾ ਰੌਲਾ ਪਾਉਂਦੀਆਂ ਨੇ। ਕੋਈ ਵੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਅਕਾਲੀ ਦਲ ਹੋਰ ਨੇ ਜਾਂ ਕੋਈ ਹੋਰ, ਜੇ ਕੋਈ ਨਵੀਂ ਉੱਭਰ ਕੇ ਵੀ ਆਵੇ, ਕੁਝ ਵੀ ਹੈ, ਲੇਕਿਨ ਕੰਟਰੋਲ ਤਾਂ ਇਹਨਾਂ ਦਾ ਦਿੱਲੀ ਕੋਲ ਹੈ। ਜਦੋਂ ਇਹ ਦਿੱਲੀ ਦੀ ਸੈਂਟਰ ਦੀ ਵੱਡੀ ਸੱਤਾ ਦੇ ਵਿੱਚ ਬੈਠੀ ਪਾਰਟੀ ਦੇ ਨਾਲ ਹੱਥ ਮਿਲਾਉਂਦੇ ਨੇ, ਉਦੋਂ ਕਿਉਂ ਮਿਲਾਇਆ ਜਾਂਦਾ ਹੱਥ? ਇਹ ਤਾਂ ਸਾਫ਼ ਸਪਸ਼ਟ ਹੈ ਨਾ। ਗੱਠਜੋੜ ਕਿਉਂ ਕਰੇ ਜਾਂਦੇ ਨੇ? ਨਿੱਜੀ ਹਿੱਤਾਂ ਵਾਸਤੇ ਕਰੇ ਜਾਂਦੇ ਨੇ। ਜੇ ਪੰਜਾਬ ਦੇ ਲਈ ਲੜਦੇ ਹੁੰਦੇ ਇਹ ਲੋਕ ਸਾਰੇ, ਕੋਈ ਪਾਰਟੀ, ਜਿਵੇਂ ਤੁਸੀਂ ਕਿਹਾ ਕੋਈ ਪਾਰਟੀ ਹੈ, ਲੈਫਟ ਹੈ, ਰਾਈਟ ਹੈ, ਜੋ ਕਾਂਗਰਸ ਹੈ, ਅਕਾਲੀ, ਆਮ ਆਦਮੀ ਪਾਰਟੀ, ਬਸਪਾ ਜਾਂ ਭਾਜਪਾ, ਜੇ ਇਹ ਪੰਜਾਬ ਦੇ ਲਈ ਮੁੱਖ ਰੱਖ ਕੇ ਜਿਹੜੇ ਮੁੱਦੇ ਤੁਸੀਂ ਗੱਲ ਕਰਦੇ ਹੋ ਕਿ ਇਹਨਾਂ ਮੁੱਦਿਆਂ ਦੇ ਉੱਤੇ, ਮੁੱਦੇ ਤਾਂ ਹੋਰ ਵੀ ਬਥੇਰੇ ਨੇ, ਇੱਕ ਧਾਰਮਿਕ ਭਾਵਨਾ ਵਾਲਾ ਥੋੜੀ ਹੈ। ਜੇ ਇਹ ਪੰਜਾਬ ਦੀ ਗੱਲ ਕਰਦੇ, ਹੋਰਨਾਂ ਦੀ ਮੁੱਦਿਆਂ ਦੀ ਗੱਲ ਕਰਦੇ, ਤਾਂ ਇਹ ਇਕੱਠੇ ਹੋ ਕੇ ਸੈਂਟਰ ਦੇ ਖਿਲਾਫ ਬੋਲਦੇ। ਇਹ ਐਂ ਥੋੜੀ ਕਹਿੰਦੇ ਕਿ ਮੇਰੀ ਸਰਕਾਰ ਆਊਗੀ ਮੈਂ ਤਾਂ ਤਾਂ ਬੋਲੂੰ, ਮੇਰੀ ਸਰਕਾਰ ਆਊ ਮੈਂ ਤਾਂ ਭਾਈਵਾਲੀ ਕਰ ਲੂੰ। ਜਿਹੜਾ ਤੁਸੀਂ ਦਬਾਅ ਕਹਿ ਰਹੇ ਹੋ, ਕਿਹੜਾ ਦਬਾਅ ਹੈ ਜਾਂ ਕਿਹੜਾ ਡੰਡਾ ਹੈ, ਉਹ ਤਾਂ ਪਤਾ ਹੀ ਹੈ ਨਾ ਹੁਣ। ਉਹ ਤਾਂ ਸੈਂਟਰ ਦੇ ਵਿੱਚ ਜਿਹੜੀ ਪਾਰਟੀ ਬੈਠੀ ਹੈ, ਉੱਥੇ ਕਿਹੜੀ ਪਾਰਟੀ ਬੈਠੀ ਹੈ? ਕਾਂਗਰਸ ਹੈ ਤੇ ਭਾਜਪਾ। ਤੇ ਉਹਨਾਂ ਤੋਂ ਬਿਨਾਂ ਕਿਹੜਾ ਬੰਦਾ ਜਿਹੜਾ ਦਬਾਅ ਪਾ ਦੂਗਾ, ਜਾਂ ਇਹਨਾਂ ਤੋਂ ਬਿਨਾਂ ਕਿਹੜਾ ਬੰਦਾ ਜਿਹੜਾ ਦਬਾਅ ਝੱਲ ਲੂਗਾ? ਕੋਈ ਵੀ ਨਹੀਂ ਹੈ। ਇਹ ਦਬਾਅ ਝੱਲਦੇ ਨੇ, ਉੱਥੋਂ ਚੱਲਦੇ ਨੇ, ਉਹਨਾਂ ਦੇ ਕੋਲ ਇਹਨਾਂ ਦੀ ਕਹਿ ਲਓ ਟਿਬਰੀ ਆ, ਉੱਥੋਂ ਉਹ ਟਾਈਟ ਕਰ ਦਿੰਦੇ ਨੇ। ਹੁਣ ਪੰਜਾਬ ਦੇ ਵਿੱਚ ਆਪਾਂ ਕਹਿ ਦੋ ਕੋਈ ਵੀ ਸੱਤਾ ਦੇ ਵਿੱਚ ਆ ਜਾਂਦਾ, ਚਲੋ ਪੰਜਾਬ ਛੱਡੋ, ਸਟੇਟਸ ਦੀ ਗੱਲ ਕਰ ਲਓ, ਹੁਣ ਆਪਾਂ ਫਟਾਫਟ ਕਹਿ ਰਹੇ ਕਿ ਈਡੀ ਫਲਾਣੀ ਏਜੰਸੀ ਢਮਕਾਣੀ ਏਜੰਸੀ ਉੱਥੋਂ ਛੱਡ ਦਿੰਦੇ ਆ ਬੰਦੇ ਉਹ ਸੈਂਟਰ, ਉਹ ਭਾਈ ਕਰੇ ਹੋਏ ਕੰਟਰੋਲ ਉਹ ਕਰ ਰਹੇ ਨੇ। ਕਿਹੜੀ ਪਾਰਟੀ ਨੇ ਨਹੀਂ, ਕਾਂਗਰਸ ਨੇ ਨਹੀਂ ਕੀਤਾ ਜਾਂ ਭਾਜਪਾ ਨੇ ਨਹੀਂ ਕੀਤਾ, ਕਰਦੇ ਨੇ। ਤੇ ਇਹ ਉਹਨਾਂ ਦੇ ਥੱਲੇ ਲੱਗ ਕੇ ਕੰਮ ਕਰਦੇ ਨੇ। ਇਹ ਪੰਜਾਬ ਲਈ ਨਹੀਂ ਲੜਦੇ।
ਜੇ ਤਾਂ ਪ੍ਰਵਿੰਦਰ ਜੀ ਇੱਕ ਦੇਖੋ, ਬੜੀ ਸਪਸ਼ਟ ਗੱਲ ਹੈ, ਸੂਬੇ ਕਹਿੰਦੇ ਨੇ ਕਿ ਸਾਡੇ ਅਧਿਕਾਰਾਂ ਦੇ ਉੱਪਰ ਡਾਕੇ ਮਾਰੇ ਜਾ ਰਹੇ ਨੇ। ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਕਹਿੰਦਾ ਕਿ CBI parrot ਬਣ ਗਈ, BJP ਦਾ ਤੋਤਾ ਬਣ ਗਈ, ਉੱਦਾਂ ਬੋਲਦੇ ਨੇ। ਭਾਈ ਸਟੇਟ ਦੀਆਂ ਸਰਕਾਰਾਂ ਪੁਲਿਸ ਨੂੰ ਨਹੀਂ ਯੂਜ਼ ਕਰਦੀਆਂ, ਐਕਸਾਈਜ਼ ਪੁਲਿਸ ਨਹੀਂ ਯੂਜ਼ ਹੁੰਦੀ ਹੈਗੀ ਇੱਥੇ, ਵਿਜੀਲੈਂਸ ਨਹੀਂ ਯੂਜ਼ ਹੁੰਦੀ ਹੈਗੀ।
ਬਿਲਕੁਲ ਬਿਲਕੁਲ ਉਹੀ ਗੱਲ ਕਰਦੇ ਆ ਇੱਥੇ। ਹੁਣ ਵੀ ਤਾਂ ਰੌਲਾ ਪਾਏ ਰਹੇ ਨੇ, ਹੁਣ ਨਹੀਂ ਪਾਉਂਦੇ ਰੌਲਾ ਦੂਜੀਆਂ ਪਾਰਟੀਆਂ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਜੇ ਉਹ ਕਹਿੰਦੇ ਨੇ ਕਿ ਪੁਲਿਸ ਨੂੰ CM ਸਾਹਿਬ ਵਰਤ ਰਹੇ ਨੇ, ਚੁਕਾ ਦਿੰਦੇ ਨੇ ਜੀ, ਵਿਜੀਲੈਂਸ ਛੱਡ ਦਿੰਦੇ ਨੇ ਜੀ, ਇਨਕੁਆਇਰੀਆਂ ਤਾਂ ਹੋਈਆਂ, ਸਿਆਸੀ ਖੇਡ। ਉਹ ਜੇ ਤੁਹਾਨੂੰ ਪਤਾ ਤਾਂ ਹੀ ਤੁਸੀਂ ਬੋਲ ਰਹੇ ਹੋ, ਜੇ ਤੁਸੀਂ ਵਰਤਦੇ ਆਏ ਇਹਨਾਂ ਚੀਜ਼ਾਂ ਨੂੰ ਤਾਂ ਹੀ ਤੁਸੀਂ ਅੱਗੇ ਦੱਸ ਰਹੇ ਹੋ ਵੀ ਵਰਤੀਆਂ ਜਾਂਦੀਆਂ ਨੇ ਭਾਈ। ਫਿਰ ਅਗਲਾ ਵਰਤ ਰਿਹਾ, ਤੁਹਾਨੂੰ ਕੀ ਤਕਲੀਫ ਹੈ ਵੀ ਵਰਤੂਗਾ ਹੀ ਅਗਲਾ। ਜੇ ਤੁਸੀਂ ਵਰਤਦੇ ਆਏ ਹੋ ਉਹ ਵੀ ਵਰਤੂਗਾ। ਤੋ ਇਹ ਇੱਕ ਖੇਡ ਹੈ, ਇਹ ਚੱਲੀ ਜਾ ਰਹੀ ਹੈ। ਹੁਣ ਜਿਹੜਾ ਦੌਰ ਆ ਗਿਆ ਉਹਦੇ ਵਿੱਚ ਇਹ ਹੈ ਵੀ ਅਕਾਲੀ ਦਲ ਦੇ ਨਾਲ ਜਿਹੜੇ ਬੰਦੇ ਖੜੇ ਸੀਗੇ ਹੋਰ ਪਾਰਟੀਆਂ, ਚਾਹੇ ਉਹ ਡੇਰੇ ਸੀਗੇ, ਡੇਰੇਦਾਰ ਸੀਗੇ, ਆ ਜਿਹੜਾ ਹੁਣ ਰੌਲਾ ਪਿਆ ਸੀਗਾ ਪਿੱਛੇ ਜੇ ਜਦੋਂ ਬੇਅਦਬੀ ਕਾਂਡ ਹੋਇਆ, ਉਹ ਤੋਂ ਪਹਿਲਾਂ ਮਾਫੀ ਵਾਲਾ ਕਾਂਡ ਹੋਇਆ, ਉਹਨੂੰ ਡੇਰੇ ਨੂੰ, ਸਿਰਸੇ ਵਾਲੇ ਡੇਰੇ ਦੇ ਮੁਖੀ ਨੂੰ ਮਾਫੀ ਦਿੱਤੀ, ਇਸ਼ਤਿਹਾਰ ਲੱਗੇ, ਉਹ ਕਿਹਨੇ ਦਵਾਈ ਸੀਗੀ? ਉਹ ਕਹਿੰਦੇ ਜੀ ਉਹ ਤਾਂ ਜਥੇਦਾਰ ਸੀ। ਜਥੇਦਾਰ ਕੌਣ ਥਾਪਦਾ ਹੈ? ਕਿਹਦੇ ਅੰਡਰ ਹੁੰਦੇ ਨੇ ਜਥੇਦਾਰ? ਅਕਾਲੀ ਦਲ ਦਾ ਕੰਮ ਕੀ ਹੈ? ਰੌਲਾ ਕਿਉਂ ਨਹੀਂ ਪਾਇਆ? ਸ਼੍ਰੋਮਣੀ ਕਮੇਟੀ ਵੱਲੋਂ ਇਸ਼ਤਿਹਾਰ ਕਿਵੇਂ ਜਾਰੀ ਹੋ ਗਏ? ਇਹ ਤਾਂ ਹੁਣ ਜੇ ਉੱਥੋਂ ਚੱਲਦਾ, ਉਹ ਡੇਰੇ ਹੌਲੀ ਹੌਲੀ RSS ਨੇ ਆਪਣੇ ਅੰਡਰ ਕਰ ਲਏ, ਉਹਨਾਂ ਨੂੰ ਨੇੜੇ ਲਾ ਲਿਆ। ਹੁਣ ਅੱਜ ਜਿਹੜਾ ਵੱਡਾ ਸੰਗਠਨ ਹੈ ਕੋਈ, ਉਹ ਭਾਜਪਾ ਦੇ ਪੈਰੀਂ ਬੈਠਾ ਹੈ। ਤੇ ਹੁਣ ਇਹ ਜਾਣ ਤਾਂ ਕਿੱਧਰ ਜਾਣ, ਉਹ ਸਾਥ ਛੱਡ ਗਏ।
ਜੀ
ਹੁਣ ਕੀ ਰਹਿ ਗਿਆ ਇਕੱਲਾ, ਹੁਣ ਪੰਥ ਯਾਦ ਆਉਂਦਾ। ਉਹ ਸਾਰਾ ਕੁਝ ਹੁਣ ਪਾਰਟੀਆਂ ਨੂੰ, ਹੁਣ ਪੰਜਾਬ ਨਹੀਂ, ਹੁਣ ਪਾਰਟੀਆਂ, ਜਿਹੜੀ ਵੀ ਪਾਰਟੀ ਆਊਗੀ ਉਹ ਸਿਆਸਤ ਕਰੂਗੀ, ਸਿਆਸਤ ਕਰੂਗੀ ਧਾਰਮਿਕ ਮੁੱਦੇ ਤੇ। ਸਿੱਖਾਂ ਨੂੰ ਫੇਰ ਵਰਗਲਾਉਣਾ ਇਹਨਾਂ ਨੇ, ਫੇਰ ਪੰਥ ਦੀ ਦੁਹਾਈ, ਫੇਰ ਬਰਗਾੜੀ ਕਾਂਡ ਯਾਦ ਕਰਾਉਣਾ, ਫੇਰ 84 ਯਾਦ ਕਰਾਉਣਾ, ਫੇਰ ਫਲਾਣਾ, ਫੇਰ ਢਿਮਕਾ, ਏਦਾਂ ਉਹ ਸਾਰਾ ਕੁਝ ਹੋਣਾ ਹੁਣ। ਕਿਉਂ ਬਾਕੀ ਸਾਰੇ ਚਾਹੇ ਡਰ ਕਾਰਨ, ਚਾਹੇ ਦਬਾਅ ਕਾਰਨ, ਚਾਹੇ ਅਗਲਾ ਨੇ ਹਲਕ 'ਚ ਹੱਥ ਪਾਇਆ ਹੋਇਆ, ਉਹ ਸਾਰੇ ਆਪਣੇ ਪੈਰਾਂ 'ਚ ਬਿਠਾ ਲਏ। ਬਾਕੀ ਦੇ ਡੇਰੇਦਾਰ, ਮਹੰਤ, ਜੇ ਉਹ ਜਥੇਬੰਦੀਆਂ ਛੋਟੀਆਂ ਵੱਡੀਆਂ ਸਭ ਕਾਬੂ।
ਉਹ ਤਾਂ ਦੇਖੋ ਕੁਦਰਤੀ ਉਹ ਜੀ, ਉਹ ਤਾਂ ਪਰਮਿੰਦਰ ਜੀ ਜਿਹਦੀ ਸੱਤਾ ਹੁੰਦੀ ਹੈ ਸਾਰਾ ਕੁਝ ਉਹਦਾ ਹੁੰਦਾ। ਅੱਜ ਜੇਕਰ ਕੋਈ ਹੋਰ ਧਿਰ ਰਾਜ ਕਰ ਰਹੀ ਹੈ ਸੈਂਟਰ ਦੇ ਵਿੱਚ, ਸਾਰਾ ਉਹਦਾ ਕੰਟਰੋਲ ਹੈ। ਕੱਲ੍ਹ ਉਹ ਧਿਰ ਚਲੀ ਜਾਊਗੀ, ਕੋਈ ਹੋਰ ਧਿਰ ਆ ਜਾਊਗੀ, ਉਸਦਾ ਕੰਟਰੋਲ। ਮਤਲਬ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਤੇ ਸਾਰਾ ਕੁਝ ਰਾਹੁਲ ਗਾਂਧੀ ਦੇ ਕੰਟਰੋਲ ਦੇ ਵਿੱਚ ਆ ਜਾਊਗਾ।
ਹੁਣ ਇਹ ਸਿਆਸਤ ਦਾ ਇੱਕ ਨਵਾਂ ਹਿੱਸਾ ਬਣ ਗਿਆ ਇਹ ਸਿਆਸਤ ਦਾ। ਇਹ ਨਵੀਂ ਸਿਆਸਤ ਸ਼ੁਰੂ ਹੋ ਗਈ ਕਿ ਕੰਟਰੋਲ ਕਰ ਲਓ।
ਬਸ ਜਿਹਦਾ ਬਿਲਕੁਲ ਜਿਹਦੇ ਕੋਲ ਸਭ ਤੋਂ ਜ਼ਿਆਦਾ ਵੱਡੀ ਤਾਕਤ ਹੈ, ਸਾਰਾ ਕੁਝ ਉਹਦੇ ਕੰਟਰੋਲ ਦੇ ਵਿੱਚ ਹੈ।
ਬਿਲਕੁਲ ਬਿਲਕੁਲ ਉਹੀ ਹੋ ਗਿਆ। ਇਹ ਹਰ ਇੱਕ ਥਾਂ ਤੇ ਹੀ ਹੋ ਰਿਹਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਹੋ ਰਿਹਾ ਜਾਂ ਸੈਂਟਰ 'ਚ ਹੋ ਰਿਹਾ, ਦਿੱਲੀ 'ਚ।
ਜੀ
ਹਰ ਇੱਕ ਸਟੇਟ ਦੇ ਵਿੱਚ ਜਿਹੜਾ ਸੱਤਾ 'ਚ ਆ ਕੇ ਉਹ ਚਾਹੁੰਦਾ ਕਿ ਮੈਂ ਸੁਪਰੀਮ ਬਣ ਕੇ ਬੈਠਦਾ, ਬਾਕੀ ਦੇਖਾਂਗੇ ਕੱਲ ਨੂੰ, ਪਹਿਲਾਂ ਕੋਈ ਮੇਰੀ ਟਰਮ ਦੇ ਦੌਰਾਨ ਕੋਈ ਸਿਰ ਨਾ ਚੱਕੇ, ਜਿਹੜਾ ਚੱਕਦਾ ਭੰਨ ਦੋ।
ਜੀ
ਪਰ ਉਹ ਗੱਲ ਆ ਗਈ, ਕਿਸੇ ਤਰੀਕੇ ਨਾਲ ਹੋਇਆ, ਉਹਨੂੰ ਕਾਬੂ ਕਰੋ, ਹੇਠ ਲਾਓ, ਪੈਰਾਂ 'ਚ ਬਿਠਾ ਲਓ, ਬੈਠਾ ਰਹਿ ਆਰਾਮ ਨਾਲ, ਸ਼ਾਂਤ ਹੋ ਜਾ।
ਬਿਲਕੁਲ
ਜੇ ਕੋਈ ਸਿਰ ਚੱਕਗਾ, ਕੋਈ ਰੌਲਾ ਪਾਉਂਦਾ, ਕੋਈ ਮਸਲਾ ਖੜਾ ਕਰਦਾ, ਫਿਰ ਆ ਜਾ, ਤੇਰੇ ਵਾਸਤੇ ਜੇਲਾਂ ਵੀ ਨੇ, ਤੇਰੇ ਵਾਸਤੇ ਡੰਡੇ ਵੀ ਨੇ, ਤੇਰੇ ਵਾਸਤੇ ਏਜੰਸੀਆਂ ਵੀ ਨੇ, ਤੇਰੇ ਵਾਸਤੇ ਸਾਰਾ ਕੁਝ ਖੁੱਲੂਗਾ, ਜਾਂਚਾਂ ਖੁੱਲਣਗੀਆਂ, ਸਭ ਕੁਝ ਹੈਗਾ ਜੀ।
ਜੀ ਜੀ ਬਿਲਕੁਲ। ਜਾਨਵਰਾਂ 'ਚ ਵੀ ਹੁੰਦਾ ਪਰਮਿੰਦਰ ਜੀ, ਤਗੜਾ ਕੁੱਤਾ ਮਾੜੇ ਨੂੰ ਦੱਬਦਾ, ਉਹੀ ਕੁਛ ਇੱਧਰ ਚੱਲਦਾ ਜੀ।
ਬਿਲਕੁਲ ਬਿਲਕੁਲ।
ਬਿਲਕੁਲ। ਸੋ ਜਿਹਦੇ ਕੋਲ ਵੱਡਾ ਡੰਡਾ ਸਾਰੇ ਉਹਦੇ ਨੇ, ਜਿਹਦੇ ਕੋਲ ਉਸ ਤੋਂ ਵੱਡਾ ਡੰਡਾ ਆ ਗਿਆ ਫਿਰ ਸਾਰੇ ਉਹਦੇ ਨੇ। ਗੱਲ ਤਾਂ ਸਾਰੇ ਡੰਡੇ ਦੀ ਹੈ, ਤਾਕਤ ਦੀ ਹੈ, ਰਾਜ ਦੀ ਹੈ। ਸੋ ਆਪਾਂ ਦੇਖਦੇ ਹੀ ਹਾਂ ਕਿ ਜਦੋਂ ਤੋਂ ਆਹ ਦੁਨੀਆ ਚੱਲੀ ਹੈ, ਜਿਹੜਾ ਜ਼ਿਆਦਾ ਤਾਕਤਵਰ ਬੰਦਾ ਸਾਰਾ ਕੁਛ ਉਹਦੇ ਕੰਟਰੋਲ ਦੇ ਵਿੱਚ ਹੈ। ਅੱਜ ਵੋਟ ਦੇ ਰੂਪ ਦੇ ਵਿੱਚ ਤਾਕਤ ਲੈ ਲੈਂਦੇ ਨੇ, ਕਦੇ ਜਿਹਦੇ ਨਾਲ ਵੱਧ ਮੈਨ ਪਾਵਰ ਹੁੰਦੀ ਸੀ ਉਹਦਾ ਰਾਜ ਹੁੰਦਾ ਸੀ, ਅੱਜ ਉਹ ਪਾਵਰ ਵੋਟ ਦੇ ਰੂਪ ਦੇ ਵਿੱਚ ਆ ਜਾਂਦੀ ਹੈ। ਫਰਕ ਬਸ ਇੰਨਾ ਕੁ ਹੈ, ਬਾਕੀ ਨੀਤੀਆਂ ਰਣਨੀਤੀਆਂ ਉਹੀ ਨੇ। ਆਪਾਂ ਨੂੰ ਗੱਲ ਕਰਨੀ ਇਸ ਕਰਕੇ ਪੈ ਜਾਂਦੀ ਹੈ ਕਿ ਅਸੀਂ ਕਹਿੰਦੇ ਕਿ ਸਾਡੀ ਡੈਮੋਕ੍ਰੇਸੀ ਹੈ, ਇੱਥੇ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਇਕੁਐਲਿਟੀ ਹੁੰਦੀ ਹੈ, ਸਾਰੇ ਹੀ ਬਰਾਬਰ ਹੁੰਦੇ ਨੇ। ਇਸ ਕਰਕੇ ਆਪਾਂ ਕਹਿ ਦਿੰਦੇ ਹਾਂ ਜਿੱਥੇ ਡਿਕਟੇਟਰਸ਼ਿਪ ਹੈ ਉੱਥੇ ਨਹੀਂ ਗੱਲ ਚੱਲਦੀ ਹੈਗੀ, ਉੱਥੇ ਪਤਾ ਹੀ ਹੈ ਕਿ ਭਾਈ ਡੰਡਾ ਰਾਜ ਹੈ, ਡੰਡਾ ਤੰਤਰ ਹੈ, ਜਿਹਦਾ ਡੰਡਾ ਉਹਦਾ ਹੀ ਸਾਰਾ ਰਾਜ ਹੈ। ਨਾਰਥ ਕੋਰੀਆ ਦੇ ਵਿੱਚ ਆਪਾਂ ਦੇਖਦੇ ਹੀ ਹਾਂ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਗੱਲਬਾਤ ਕਰਨ ਦੇ ਲਈ, ਧੰਨਵਾਦ
ਸ਼ੁਕਰੀਆ ਗੁਰਜਿੰਦਰ ਜੀ।
ਜੀ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਵੱਲੋਂ 193 ਦਿਵਸ ਮੌਕੇ ਆਪਣੀ ਮੰਗੀ ਗਈ ਮਾਫੀ ਪ੍ਰਧਾਨ ਸਾਹਿਬ ਵੱਲੋਂ, ਤਾਂ ਉਹ ਚਰਚਾ ਦੇ ਵਿੱਚ ਜ਼ਰੂਰ ਉਹਦੇ ਤੇ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਇਹਨਾਂ ਮਾਮਲਿਆਂ ਬਾਰੇ ਤੁਸੀਂ ਕੀ ਵਿਚਾਰ, ਆਪਣੀ ਰਾਏ ਰੱਖਦੇ ਹੋ। ਧੰਨਵਾਦ।